ਨਸ਼ਾ ਤਸਕਰੀ ਦੇ ਇਲਜ਼ਾਮਾਂ ਵਿੱਚ ਘਿਰੇ ਜਗਦੀਸ਼ ਭੋਲਾ ਖਿਲਾਫ ਅੱਜ ਮੋਹਾਲੀ ਜ਼ਿਲ੍ਹਾ ਅਦਾਲਤ ਨੇ ਅਗਲੀ ਸੁਣਵਾਈ ਚੌਵੀ July ਤੱਕ ਟਾਲ ਦਿੱਤੀ ਹੈ। ਅੱਜ ਅਦਾਲਤ ਨੇ ਭੋਲਾ ਖਿਲਾਫ ਦੋਸ਼ ਆਇਦ ਕਰਨੇ ਸਨ। ਜਗਦੀਸ਼ ਭੋਲਾ ਨੂੰ ਪਿਛਲੇ ਸਾਲ ਐਨਡੀਪੀਐਸ ਐਕਟ ਤਹਿਤ ਫਤਿਹਗੜ੍ਹ Police ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਕਈ ਮਾਮਲਿਆਂ ਵਿੱਚ ਲੋੜੀਂਦੇ ਜਗਦੀਸ਼ ਭੋਲਾ ਤੇ ਮੋਹਾਲੀ ਜ਼ਿਲ੍ਹਾ ਅਦਾਲਤ 'ਚ ਕੇਸ ਚੱਲ ਰਿਹਾ ਸੀ ਅਤੇ ਅੱਜ ਇਸ ਮਾਮਲੇ ਦੇ ਵਿੱਚ ਦੋਸ਼ ਆਇਦ ਹੋਣੇ ਸੀ। ਜਗਦੀਸ਼ ਭੋਲਾ ਨੂੰ ਪਿਛਲੇ ਸਾਲ ਐਨਡੀਪੀਐਸ ਐਕਟ ਤਹਿਤ ਫਤਿਹਗੜ੍ਹ ਸਾਹਿਬ Police ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਕਈ ਮਾਮਲਿਆਂ 'ਚ ਲੋੜੀਂਦੇ ਜਗਦੀਸ਼ ਭੋਲਾ ਤੇ ਮੋਹਾਲੀ ਜ਼ਿਲ੍ਹਾ ਅਦਾਲਤ 'ਚ ਕੇਸ ਚੱਲ ਰਿਹਾ ਸੀ ਤੇ ਅੱਜ ਉਮੀਦ ਜਤਾਈ ਜਾ ਰਹੀ ਸੀ ਕਿ ਅੱਜ ਜਗਦੀਸ਼ ਭੋਲਾ ਖਿਲਾਫ ਦੋਸ਼ ਆਇਦ ਹੋਣਗੇ। ਤੁਹਾਨੂੰ ਦੱਸ ਦਈਏ, ਜਗਦੀਸ਼ ਭੋਲਾ ਨੂੰ ਪਿਛਲੇ ਸਾਲ ਐਨਡੀਪੀਐਸ ਐਕਟ ਤਹਿਤ ਫਤਿਹਗੜ੍ਹ ਸਾਹਿਬ Police ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਕਈ ਮਾਮਲਿਆਂ ਵਿੱਚ ਲੋੜੀਂਦੇ ਜਗਦੀਸ਼ ਭੋਲਾ ਤੇ ਮੋਹਾਲੀ ਜ਼ਿਲ੍ਹਾ ਅਦਾਲਤ 'ਚ ਕੇਸ ਚੱਲ ਰਿਹਾ ਸੀ ਤੇ ਅੱਜ ਜਗਦੀਸ਼ ਭੋਲਾ ਖਿਲਾਫ ਦੋਸ਼ ਆਇਦ ਹੋਣੇ ਸੀ। ਪੂਰੀ ਸੰਭਾਵਨਾ ਸੀ ਕਿ ਅੱਜ ਜਗਦੀਸ਼ ਭੋਲਾ ਖਿਲਾਫ ਦੋਸ਼ ਆਇਦ ਹੋ ਜਾਣਗੇ, ਪਰ ਮਾਮਲੇ ਦੀ ਸੁਣਵਾਈ ਚੌਵੀ July ਤੱਕ ਟਾਲ ਦਿੱਤੀ ਗਈ ਹੈ। ਨਸ਼ਾ ਤਸਕਰੀ ਦੇ ਇਲਜ਼ਾਮਾਂ 'ਚ ਘਿਰਿਆ ਜਗਦੀਸ਼ ਭੋਲਾ ਤੇ ਮੋਹਾਲੀ ਜ਼ਿਲ੍ਹਾ ਅਦਾਲਤ ਦੇ ਵਿੱਚ ਅੱਜ ਸੁਣਵਾਈ ਸੀ। ਉਮੀਦ ਸੀ ਅੱਜ ਦੋਸ਼ ਆਇਦ ਹੋਣਗੇ, ਪਰ ਇਸ ਸੁਣਵਾਈ ਨੂੰ ਟਾਲ ਦਿੱਤਾ ਗਿਆ ਹੈ। ਚੌਵੀ July ਤੱਕ ਇਹ ਸੁਣਵਾਈ ਟਾਲੀ ਗਈ ਹੈ।